ਲੇਟ ਤਾਂ ਹੋਇਆ ਸੰਤੀ, ਮੈਂ ਨਾ ਸਾਊ ਬਹੁਤ ਹਾਂ।
ਅੱਛਾ।
ਜਨਾਨੀਆਂ ਨੂੰ ਦੇਖ ਕੇ ਮੈਂ ਦੋਨੇ ਅੱਖਾਂ ਬੰਦ ਕਰ ਲੈਂਦਾ।
ਤੂੰ
ਹਾਂ, ਫਿਰ ਮੈਂ ਇੱਕ ਨੂੰ ਜਨਾਨੀਆਂ 'ਚ ਲੱਗਿਆ, ਫਿਰ ਮੈਂ ਕਿਹਾ ਵੀ ਹੁਣ ਝਾਕਣਾ ਤਾਂ ਹੈਗਾ ਹੀ ਆ।
ਸੰਭਲ ਜਾ। ਆਹੋ,
ਫਿਰ ਮੈਂ ਜਨਾਨੀਆਂ ਨੂੰ ਇੱਕ ਅੱਖ ਮੀਚ ਕੇ ਝਾਕਣ ਲੱਗਿਆ, ਫਿਰ ਮੇਰੇ ਊਂ ਜੁੱਤੀਆਂ ਪਈ।
ਪੈਣੀਆਂ ਹੀ ਸੀ।
ਬਈ ਸੰਤੀ, ਇੱਕ ਦਫਾ ਮੈਨੂੰ ਰਿਸ਼ਤਾ ਕਰਨ ਵਾਲੇ ਆ ਕੇ ਦੇਖਣਾ, ਬਈ ਕੁੜੀ ਵਾਲਿਆਂ ਨੂੰ ਪਸੰਦ ਮੈਂ ਆ ਗਿਆ।
ਦੇਖਣ ਵਾਲੇ। ਆਏ ਹਾਏ, ਊਂ ਤਾਂ ਤੂੰ ਮਾੜਾ ਮੋਟਾ ਸੋਹਣਾ ਸੁਨੱਖਾ।
ਹਾਂ, ਉਦਾਂ ਹੀ ਖੜ ਪੱਕ ਜਿਹਾ ਲੱਗਦਾ ਮੈਂ ਮੈਂ ਠੀਕ ਆ। ਅੱਛਾ, ਮੈਨੂੰ ਤੇ ਕੁੜੀ ਨੂੰ ਇੱਕ ਕਮਰੇ 'ਚ ਬਿਠਾਤਾ ਵੀ ਚੱਲ ਆਪਸ ਵਿੱਚ ਗੱਲਾਂ ਬਾਤਾਂ ਕਰ ਲੈ।
ਬਾਅਦ ਚ ਲੜਾਈ ਝਗੜੇ ਨਾਲੋਂ ਪਹਿਲੇ ਹੀ ਚੰਗਾ ਕੁੜੀ ਤੇ ਮੁੰਡੇ ਦੀ ਸੁਲ੍ਹਾ ਸਲਾਹ ਕਰਵਾ ਲੈਣੀ ਚਾਹੀਦੀ ਆ।
ਸੰਤੀ, ਇਹ ਕੁੜੀ ਮੇਰੇ ਨਾਲੋਂ ਸਾਊ ਦੇ, ਕੁੜੀ ਮੇਰੇ ਵੱਲ ਨੂੰ ਪਿੱਠ ਕਰਕੇ ਬਹਿ ਗਈ, ਮੈਂ ਕੁੜੀ ਵੱਲ ਨੂੰ ਪਿੱਠ ਕਰਕੇ ਬਹਿ ਗਿਆ।
ਅੱਛਾ।
ਅੱਧਾ ਘੰਟਾ ਕਮਰੇ 'ਚ ਚੁੱਪਚਾਪ ਕਰਕੇ ਬੈਠੇ ਰਹੇ।
ਵੇ ਕਮਲਿਆ, ਆਈ ਚੁੱਪ ਕਰਕੇ ਬੈਠੇ ਰਹੇ ਦੋਨੋਂ ਜਣੇ, ਕੁਛ ਦੋਹਾਂ ਨੇ ਗੱਲਬਾਤ ਨਾ ਕੀਤੀ?
ਲੈ ਹਾਰ ਕੇ ਫਿਰ ਅੱਧੇ ਘੰਟੇ ਬਾਅਦ ਕੁੜੀ ਨੇ ਚੁੱਪ ਤੋੜੀ, ਕਹਿੰਦੀ ਵੀਰੇ ਤੁਸੀਂ ਕਿੰਨੇ ਭੈਣ ਭਾਈ ਹੋ?
ਕੀ ਕਹਿੰਦੀ? ਤੈਂ ਕੀ ਕਿਹਾ?
ਮੈਂ ਕਿਹਾ ਪਹਿਲਾਂ ਤਾਂ ਦੋ ਸੀ ਭੈਣੇ, ਹੁਣ ਤੇਰੇ ਸਣੇ ਤਿੰਨ ਹੋ ਗਏ।
ਘਰ ਵਾਲੀ ਦਾ ਕੀ ਹਾਲ ਆ?
ਘਰ ਵਾਲੀ ਦਾ ਠੀਕ ਆ, ਇਧਰ ਨੂੰ ਹੁੰਦਾ ਆ। ਤੇਰਾ ਜਲੇਬੀ ਜੂੜਾ ਜਿਹਾ ਦੇਖ ਕੇ ਨਾ ਮੈਨੂੰ ਬੀਬੀਆਂ ਭੈਣਾਂ ਤੇ ਕਾਫੀ ਸਾਰੀਆਂ ਤੇ ਸ਼ੱਕ ਜੀ ਪੈਣ ਲੱਗ ਜਾਂਦਾ।
ਕੀ ਸ਼ੱਕ ਪੈਂਦੀ ਆ?
ਸਾਡੀਆਂ ਬੀਬੀਆਂ ਭੈਣਾਂ ਦਾ ਛੋਟੇ ਜੂੜੇ ਨਾਲ ਵੀ ਸਰ ਸਕਦਾ, ਜਿਹੜੇ ਅਸਲੀ ਵਾਲ ਹੁੰਦੇ ਆ ਓਰੀਜਨਲ ਜੀ।
ਕੀ ਗੱਲ?
ਬਾਈ ਜੂੜੇ 'ਚ ਪਤਾ ਨਹੀਂ ਕੀ ਸਵਾਹ ਕੇ ਨੱਕ ਸੁੱਕ ਪਾਉਂਦੀਆਂ, ਮਲੇਰਕੋਟਲੇ ਦੇ ਗੋਭੀ ਦੇ ਫੁੱਲਾਂ ਤੋਂ ਐਡਾ ਢਾਈ ਕਿੱਲੋ ਦਾ ਜੂੜਾ ਲੈ ਕੇ ਨੂੰ ਪਤਾ ਨਹੀਂ ਕਿ।
ਮਰ ਜਾਣਿਆ, ਕੀ ਬੋਲੀ ਜਾਨਾ?
ਪਹਿਲੀ ਗੱਲ ਆ, ਬੀਬੀਆਂ ਭੈਣਾਂ ਦਾ ਫਰਜ਼ ਬਣਦਾ ਜਦੋਂ ਬੰਦਾ ਬਾਹਰੋਂ ਕੰਮ ਕਾਰ ਤੋਂ ਥੱਕਿਆ ਟੁੱਟਿਆ ਆਵੇ, ਉਹਨੂੰ ਰੋਟੀ ਪਾਣੀ ਪੁੱਛਣੀ, ਉਹਨੂੰ ਚਾਹ ਪਾਣੀ।
ਉਹ ਤਾਂ ਠੀਕ ਆ।
ਸੰਤੀ, ਮੇਰੇ ਘਰ ਵਾਲੀ ਨਾ ਐਡਾ ਜੂੜਾ ਕਰਕੇ ਨਾ ਮੇਰੇ ਮੂੰਹ ਤੇ ਕੀੜਾ ਜਿਹਾ ਦਿੰਦੀ ਰਹਿ।
ਅੱਛਾ।
ਇੱਕ ਦਿਨ ਮੈਨੂੰ ਚੜ ਗਿਆ ਗੁੱਸਾ, ਜਦੋਂ ਮੇਰੇ ਮੂੰਹ ਤੇ ਨਿਕਲਣ ਲੱਗੀ ਮੈਂ ਮਾਰਿਆ ਕੀਤੀ ਜੀ ਘਸੁੰਨ, ਬਾਈ ਜਲੇਬੀ ਜੂੜੇ ਚੋਂ ਗੜਬੀ ਨਿਕਲ ਕੇ ਆ ਬੇਬੇ ਦੇ ਪੈਰਾਂ 'ਚ।
ਹਾਂ, ਫੇਰ? ਬੇਬੇ ਨੂੰ ਗੁੱਸਾ ਨਹੀਂ ਚੜਿਆ?
ਬੇਬੇ ਤਾਂ ਖੁਸ਼ ਬਹੁਤ ਹੋਈ, ਕਹਿੰਦੀ ਪੁੱਤ ਮੈਨੂੰ ਨਹੀਂ ਸੀ ਪਤਾ ਵੀ ਛਲੇਡੇ ਵਾਂਗੂ ਭਾਂਡੇ ਕਾਹਤੋਂ ਗੁੰਮ ਹੁੰਦੇ।
ਅੱਛਾ। ਆਏ ਹਾਏ।
ਕਹਿੰਦੀ ਐਂ ਕਰਕੇ ਟੁੱਟਵੀਂ ਜੀ ਹੋਰ ਮਾਰ ਕੇ ਦੇਖ, ਪਰਸ ਦਾ ਕਟੋਰਾ ਨਹੀਂ ਤੇ ਆਉਂਦਾ।
ਇੱਕ ਮੈਨੂੰ ਪਤਾ ਲੱਗਿਆ ਭਜਨਿਆ, ਕਹਿੰਦੇ ਤੇਰੀ ਜਨਾਨੀ ਭਾਰੀ ਬਹੁਤ ਆ।
ਭਾਰੀ ਵਰਗੀ ਭਾਰੀ ਸੰਤੀਏ, ਮੈਂ ਤਾਂ ਉਹਦੇ ਕੋਲੇ ਖੜਾ ਐ ਲੱਗਦਾ ਜਿਵੇਂ ਬੋਰੀ ਨਾਲ ਸੇਬਾ ਲਟਕਦਾ। ਆ ਥੋੜੇ ਦਿਨ ਪਹਿਲਾਂ ਨਾ ਮੇਰੀ ਬੜੀ ਬੇਇੱਜ਼ਤੀ ਕਰਾਈ।
ਕੀ ਗੱਲ?
ਨਿਆਣਿਆਂ ਨੂੰ ਛੁੱਟੀਆਂ ਸੀ, ਮੈਂ ਸੋਚਿਆ ਚੰਡੀਗੜ੍ਹ ਘੁਮਾ ਲਿਆ।
ਹਾਂ।
ਸੰਤੀਏ, ਚੰਡੀਗੜ੍ਹ ਮੈਂ ਬੱਸ ਅੱਡੇ ਤੇ ਇੱਕ ਭਾਰ ਤੋਲਣ ਵਾਲੀ ਮਸ਼ੀਨ ਦੇਖੀ।
ਅੱਛਾ।
ਮੈਂ ਮਸ਼ੀਨ ਤੇ ਚੜਿਆ, ਪਟਕ ਦੇਣੇ ਵਿੱਚ ਕਾਰਡ ਪਾਇਆ, ਵਿੱਚ ਰੁਪਈਆ ਪਾਇਆ, ਵਿੱਚ ਪਟਕ ਦੇਣੇ ਏਡਾ ਕਾਰਡ ਨਿਕਲਿਆ, ਉੱਪਰ ਲਿਖਿਆ ਪੰਤਾਲੀ ਕਿੱਲੋ ਭਾਰ।
ਤੇਰਾ ਪੰਤਾਲੀ ਕਿੱਲੋ ਭਾਰ।
ਘਰ ਵਾਲੀ ਖੜੇ ਪਏ, ਕਹਿੰਦੇ ਜੀ ਮੈਂ ਵੀ ਭਾਰ ਤੋਲਣਾ।
ਹਾਂ। ਹਾਏ ਵੀ ਤੈਨੂੰ ਮਨਾ ਨਾ ਕੀਤਾ?
ਉਹ ਮੈਂ ਕਿਹਾ ਮਿਹਨਤ ਵਾਲੀ ਗੱਲ ਆ, ਲੋਕ ਖੜੇ ਦੇਖਦੇ ਆ, ਮੇਰੀ ਬੇਇੱਜ਼ਤੀ ਨਾ ਕਰਾ, ਮੇਰੇ ਤੇ ਤਰਸ ਕਰ। ਜੇ ਮੇਰੇ ਤੇ ਨਹੀਂ ਤਰਸ ਕਰਨਾ, ਇਹ ਮਸ਼ੀਨ ਤੇ ਤਰਸ ਕਰ, ਇਹ ਬੰਦਿਆਂ ਦਾ ਭਾਰ ਤੋਲਦੀ ਆ, ਡੰਗਰਾਂ ਦਾ ਨਹੀਂ ਤੋਲਦੀ ਆ। ਹਟ ਜਾ, ਹਟ ਜਾ, ਨਹੀਂ ਹਟੀ।
ਆਹੋ। ਅੱਛਾ।
ਜਦੋਂ ਨੇ ਧਰਿਆ ਮਸ਼ੀਨ ਤੇ ਇੱਕ ਪੈਰ, ਮਸ਼ੀਨ ਦੇ ਬੱਲਬ ਫਿਊਜ਼, ਤਾਰਾਂ ਸੜ ਗਈਆਂ।
ਫੇਰ? ਨੀ ਮੈਂ ਮਰ ਜਾ। ਅੱਛਾ।
ਤਾਂਤੀਏ ਜਦੋਂ ਨੇ ਮਸ਼ੀਨ ਤੇ ਦੋਨੇ ਪੈਰ ਧਰੇ ਤੇ ਮਸ਼ੀਨ ਦਾ ਫੜਾਕ ਦੇਣੇ ਪਟਾਕਾ ਪੈ ਗਿਆ, ਖਿੰਡ ਗਈ ਮਸ਼ੀਨ ਦਾ ਆਂਡਾ ਪੇਟਾ ਬਾਹਰ, ਮਸ਼ੀਨ ਦੇ ਵਿੱਚੋਂ ਐਡਾ ਵੱਡਾ ਕਾਰਡ ਨਿਕਲਿਆ।
ਕਾਰਡ ਤੇ ਕੀ ਲਿਖਿਆ ਸੀ?
ਕਾਰਡ ਤੇ ਲਿਖਿਆ ਸੀ, ਤਿੰਨ ਜਾਣੇ ਇਕੱਠੇ ਨਾ ਚੜੋ ਭਾਈ, ਕੱਲਾ ਕੱਲਾ ਚੜੋ।
ਸ਼ੁਕਰੀਆ।
Thank you. ਇੱਕ ਸੱਜਣਾ ਨੂੰ ਮੈਂ ਬੇਨਤੀ ਕਰਦਾ, ਮੈਂ ਸਾਜ਼ੀਆਂ ਦਾ ਬੜਾ ਸਤਿਕਾਰ ਕਰਦਾ, ਬਹੁਤ ਅੱਛਾ ਮੁੰਡਾ ਇਹ ਵਜਾਉਂਦਾ ਹੈ ਕੀਬੋਰਡ, ਬਹੁਤ ਸਾਰੇ ਪਿਆਰੇ ਆਰਟ, ਪਰ ਜਦੋਂ ਕੋਈ ਬੰਦਾ ਦੂਸਰਾ ਪਰਫਾਰਮੈਂਸ ਦਿੰਦਾ ਆਪਣੇ, ਉਦੋਂ ਚੁੱਪ ਦਾ ਦਾਨ ਬਖਸ਼ਿਆ ਕਰੋ ਪਲੀਜ਼। ਹਜੇ ਵੀ ਨਹੀਂ ਹਟਦੇ ਆ, ਪਤਾ ਨਹੀਂ ਕੀ ਘੁਸਰ ਮੁਸਰ ਕਰਦੇ ਆ। ਮੈਂ ਅਕਸਰ ਦੇਖਿਆ ਕਿ ਸਾਰੇ ਮਿਊਜ਼ੀਸ਼ੀਅਨ ਬਹੁਤ ਵਧੀਆ, ਮੁੰਡਾ ਕੀਬੋਰਡ ਵਜਾਉਂਦਾ ਬਹੁਤ ਵਧੀਆ ਵਜਾਉਂਦਾ, ਪਰ ਦੂਸਰੇ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਇਸ ਲਈ ਮੈਨੂੰ ਅਲਰਜੀ ਆ, ਮੈਂ ਕਿਸੇ ਦੇ ਕੰਮ ਦੇ ਵਿੱਚ ਕਦੇ ਵਿਘਨ ਨਹੀਂ ਪਾਇਆ। ਔਰ ਗਾਹਾਂ ਨੂੰ ਮੈਂ ਰਿਕੁਐਸਟ ਕਰੂੰਗਾ ਸਾਡੇ ਵੀਰਾਂ ਨੂੰ, ਦੁਬਾਰਾ ਫਿਰ ਅਸੀਂ ਭੱਠਲ ਭੈਣ ਜੀ ਹੋਰਾਂ ਦਾ ਨਾਲ ਉਹਨਾਂ ਦੇ ਹੋਰ ਜਿੰਨੇ ਸਤਿਕਾਰਯੋਗ ਸੱਜਣ ਆਏ ਆ, ਸ਼ਿਫਟਾਂ ਮੈਂ ਦੋ ਹੀ ਲਾਉਣਾ ਹੁੰਨਾ, ਪਰ ਤੁਹਾਡਾ ਇਲਾਕਾ ਬਹੁਤ ਵਧੀਆ, ਬਲਵਿੰਦਰ ਸਾਡਾ ਵੀਰ ਬਹੁਤ ਪਿਆਰੇ ਸ਼ਖਸ ਆ, ਹੋਰ ਵੀ ਇੱਕ ਸ਼ਿਫਟ ਲਾਸਟ ਦੇ ਵਿੱਚ ਫਿਰ ਮੈਂ ਲਾ ਕੇ ਜਾਊਂਗਾ। ਪਹਿਲਾਂ ਕੁਛ ਹੋਰ ਜਿੰਨੇ ਕਲਾਕਾਰ ਸਾਡੇ ਵੀਰ ਸਾਡੀਆਂ ਭੈਣਾਂ ਤੁਹਾਡੇ ਸਾਹਮਣੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। Thank you.
ਧੰਨਵਾਦ ਕਰਦਾ ਬਾਈ ਸੁਰਿੰਦਰ ਚੀਮਾ, ਇਹਦਾ ਮੈਂ ਬਹੁਤ ਧੰਨਵਾਦ ਕਰਦਾ, ਮੇਰਾ ਵੱਡਾ ਵੀਰ ਆ। ਲਓ ਹੁਕਮ ਹੋਇਆ ਗੀਤ ਦੇਵਾਂਗੇ। ਲੱਗਦੀ ਨਾਲ ਟੁੱਟਦੀ ਚੰਗੀ, ਤੇ ਜਿਹੜੀ ਬੇਕਦਰਾਂ ਦੀ ਯਾਰੀ, ਉਹ ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਤੇ ਮੇਰੀ ਹੀ ਉਮਰ ਨਾ ਬੀਤੀ ਸਾ। ਉਹ ਬੇਦਰਦਾ ਸੰਗ ਅੱਖੀਆਂ ਲਾਗੇ, ਤੇ ਅਸੀਂ ਆਪੇ ਦਰਦ ਸਹੇੜੇ, ਬੇਕਦਰਾਂ ਸਾਡੀ ਕਦਰ ਨਾ ਜਾਣੀ, ਤੇ ਹੁਣ ਹੀ ਲੱਗੀਆਂ ਕੌਣ ਨਿਵੇੜ। ਹੈ ਥੋੜਾ ਚਿਰ ਰੁਕ ਜਾਂਦਾ ਵਿਆਹ ਕਰਵਾਉਣ ਤੋਂ, ਹੈ ਥੋੜਾ ਚਿਰ ਰੁਕ ਜਾਂਦਾ ਵਿਆਹ ਕਰਵਾਉਣ ਤੋਂ, ਥੱਕ ਜਾਂਦੀ ਪਾਪੀਆਂ ਮੈਂ ਦੁੱਖੜੇ ਹੰਢਾਉਣ ਤੋਂ। ਪਰ ਸਗਨਾਂ ਦਾ ਨਾ ਹੱਥੀਂ ਤੇਰੀ ਹਾਏ ਵੇ ਸੱਜਣਾ ਦਾ ਜਾਨਾ ਹੱਥੀ ਵੈਰੀਆਂ ਦੇ ਸੱਟ ਮਾਰੀ ਅੱਗ ਚਾਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ ਵੇ। ਪਹਿਲਾਂ ਜ਼ਿੰਦਗੀ ਜੀ ਲਾਈ, ਹੁਣ ਤੇ ਗਿਆ ਦਰਦ ਵੇ, ਵਾਰਿਆਂ ਤੇ ਮੁੱਕਰੇ ਤੂੰ ਕਿੱਥੋਂ ਦਾ ਮਰਦ ਵੇ। ਪਹਿਲਾਂ ਜ਼ਿੰਦਗੀ ਜੀ ਲਾਈ, ਹੁਣ ਤੇ ਗਿਆ ਦਰਦ ਵੇ, ਵਾਰਿਆਂ ਤੇ ਮੁੱਕਰੇ ਤੂੰ ਕਿੱਥੋਂ ਦਾ ਮਰਦ ਵੇ। ਬੱਲੇ ਪਾ ਗਿਆ ਤੂੰ ਪੱਤ ਝਾੜੀ ਮੇਰੇ, ਹਾਏ ਹਾਏ, ਪਾ ਗਿਆ ਤੂੰ ਪੱਤ ਝਾੜੀ ਮੇਰੇ ਵੇ, ਮੌਤ ਵਾਲੇ ਤੂੰ ਬਹਾਰ ਦੀ। ਹਾਏ ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ ਵੇ। ਹਾਏ ਔਰਤਾਂ ਨੂੰ ਲੋਕੀ ਐਵੇਂ ਕਹਿੰਦੇ ਬੇਵਫਾ ਨੇ, ਜਿੰਦ ਮੇਰੀ ਰੋਲ ਗਈ ਆ ਕਰਕੇ ਦਗਾ ਨੇ। ਹਾਏ ਔਰਤਾਂ ਨੂੰ ਲੋਕੀ ਐਵੇਂ ਕਹਿੰਦੇ ਬੇਵਫਾ ਨੇ, ਜਿੰਦ ਮੇਰੀ ਰੋਲ ਗਈ ਆ ਕਰਕੇ ਦਗਾ ਨੇ। ਮੈਂ ਤਾਂ ਰੁਲਦੀਆਂ ਵਿੱਚ ਬਿਆਬਾਨ ਦੇ, ਹਾਏ ਰੁਲਦੀਆਂ ਵਿੱਚ ਬਿਆਬਾਨ ਦੇ, ਵੇ ਕੂੰਜ ਰੁਲੇ ਤੇ ਉਡਾਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ ਵੇ। ਹਾਏ ਮਿਹਰੋਂ ਦੀ ਅੱਗ ਵਾਲਾ ਕੱਲ ਦੀ ਆ ਸੇਕਦੇ, ਸੀਨਾ ਰਲੀ ਮੱਟੀ ਪਾਉਣਾ ਵਾਲਾ ਵੇਖਦੇ।
ਹੈ ਹੁੰਦੀ ਅੱਗ ਵਾਲਾ ਚੱਲਦੀਆਂ ਸਿੰਘ ਵੇ, ਦੀ ਗੱਲ ਰਲੀ ਨੀ ਪੱਟੀ ਮੌੜਾ ਵਾਲਿਆ ਵੇਖ ਕੇ। ਮੈਨੂੰ ਕਾਲੀਆਂ ਦੀ ਬੇੜੀ ਵਿੱਚ ਧੜ ਕੇ, ਹਾਏ ਕਾਲੀਆਂ ਦੀ ਬੇੜੀ ਵਿੱਚ ਧੜ ਕੇ, ਮੈਂ ਖੇਡਦੀ ਤਾਂ ਮਜਦਾਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ। ਤੇਰੇ ਕਾਲੀ ਵਿੱਚ ਕੀਤੇ ਹੋਏ ਫੈਸਲੇ ਨੇ ਜੜ ਕੱਟਤੀ ਪਿਆਰ ਦੀ, ਜੜ ਕੱਟਤੀ ਪਿਆਰ ਦੀ, ਜੜ ਕੱਟਤੀ ਪਿਆਰ ਦੀ।